Punjab ਦੇ jaldhar ਤੋਂ ਵੱਡੀ ਖੌਫਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ 25 ਦਸੰਬਰ ਨੂੰ ਹੋਈ ਲੜਕੀ ਦੀ ਹੱਤਿਆ ਦੀ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਆਟੋ ਚਾਲਕ ਨੇ ਪਹਿਲਾਂ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਤੇ ਫਿਰ ਉਸ ਦੇ ਨਾਲ ਰੇਪ ਕੀਤਾ। ਆਰੋਪੀ ਨੇ ਹੱਤਿਆ ਤੇ ਰੇਪ ਕਰਨ ਦੇ ਬਾਅਦ ਆਪਣੇ ਵੱਲੋਂ ਲੜਕੀ ਦੀ ਲਾਸ਼ ਨੂੰ ਠਿਕਾਣੇ ਲਗਾ ਕੇ ਉੱਥੋਂ ਫਰਾਰ ਹੋ ਗਿਆ ਸੀ, ਪਰੰਤੂ 26 ਤਰੀਕ ਨੂੰ ਥਾਣਾ ਲਾਂਬੜਾ ਦੀ ਪੁਲਿਸ ਨੇ ਲੜਕੀ ਦੀ ਲਾਸ਼ ਨੂੰ ਬਰਾਮਦ ਕਰ ਸਿਵਲ ਹਸਪਤਾਲ ਭੇਜ ਦਿੱਤਾ ਸੀ। ਇੱਥੇ ਹੀ ਦਰਿੰਦਗੀ ਖਤਮ ਨਹੀਂ ਹੋਈ। ਜਦ ਇਹ ਖੁਲਾਸਾ ਹੋਇਆ ਕਿ ਉਸਨੇ ਇੱਕ ਨਹੀਂ ਬਲਕਿ 3 ਘੰਟੇ ਵਿੱਚ ਦੋ ਵਾਰ ਲੜਕੀ ਦੀ ਲਾਸ਼ ਦੇ ਨਾਲ ਰੇਪ ਕੀਤਾ, ਤਾਂ ਸਭ ਦੇ ਰੋਂਗਟੇ ਸੁਣ ਖੜੇ ਹੋ ਗਏ।
ਮਾਮਲਾ ਹੈਗਾ ਜੀ?
ਲਾਂਬੜਾ ਦੇ ਵਿੱਚ ਨਾ ਇਹ SHO ਸਾਹਿਬ ਨੂੰ, ਜਤਿੰਦਰ ਜੀ ਉਹਨਾਂ ਨੂੰ ਨਾ ਇੱਕ ਸੂਚਨਾ ਮਿਲੀ ਸੀਗੀ 26 ਤਰੀਕ ਨੂੰ ਕਿ ਇੱਕ ਲੜਕੀ ਦੀ ਜਿਹੜੀ ਲਾਸ਼ ਉੱਥੇ ਪਈ ਹੈ ਗੱਦੋਵਾਲੀ ਦੇ ਲਾਗੇ ਬੇਬਾਦ ਜਗ੍ਹਾ ਦੇ ਉੱਤੇ। ਇਹਨਾਂ ਨੇ ਉਹਨੂੰ ਲਾਸ਼ ਨੂੰ ਕਬਜ਼ਾ ਦੇ ਵਿੱਚ ਲਿਆ। ਕਬਜ਼ਾ ਵਿੱਚ ਲੈਣ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਜਿਹੜੀ ਲੜਕੀ ਸੀਗੀ ਉਹ ਸ਼ਮਾ ਗੁਰਦਾਸਪੁਰ ਦੀ ਰਹਿਣ ਵਾਲੀ ਲੜਕੀ ਸੀ। 25 ਤਰੀਕ ਨੂੰ ਉਹ ਆਪਣੀਆਂ ਜਿਹੜੀਆਂ ਧਾਰਮਿਕ ਇੱਛਾਵਾਂ ਦੇ ਮੁਤਾਬਕ ਉਹ ਲਾਂਬੜਾ ਜਿਹੜੀ ਖਾਂਬੜਾ ਚਰਚ ਸੀਗੀ, ਉੱਥੇ ਉਹਨੇ ਆਪਣਾ ਮੱਥਾ ਟੇਕਣਾ ਸੀਗਾ ਤੇ ਉਹ ਇਲਾਕੇ ਦੀ ਨਾ ਜਾਣਕਾਰ ਹੋਣ ਕਰਕੇ ਇੱਥੇ ਆਈ ਸੀਗੀ। ਉਹਨੇ ਆਟੋ ਲਿਆ, ਆਟੋ ਦੇ ਵਿੱਚ ਤਿੰਨ ਸਵਾਰੀਆਂ ਬੈਠੀਆਂ ਸੀਗੀਆਂ ਤੇ ਉਹਨਾਂ ਵਿੱਚੋਂ ਦੋ ਸਵਾਰੀਆਂ ਆਪਣੀ ਜਗ੍ਹਾ ਦੇ ਉੱਤੇ ਉਤਰ ਗਈਆਂ, ਲੜਕੀ ਇਕੱਲੀ ਹੋ ਗਈ। ਦੁਪਹਿਰ ਦਾ ਟਾਈਮ ਸੀ 1 ਵਜੇ ਦਾ। ਇਹ ਜਿਹੜਾ ਪ੍ਰਿੰਸ ਹੈਗਾ, ਜਿਹੜਾ ਕਾਤਲ ਹੈ, ਜੋ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਇਹਨੂੰ ਅਸੀਂ ਡਿਟੈਕਟ ਕੀਤਾ ਔਰ ਇਹਨੂੰ ਗ੍ਰਿਫਤਾਰ ਕੀਤਾ। ਇਹ ਆਟੋ ਦਾ ਚਾਲਕ ਹੈਗਾ। ਇਹਨੇ ਕੀ ਕੀਤਾ ਕਿ ਆਟੋ ਨੂੰ ਬੇਬਾਦ ਜਗ੍ਹਾ ਪਹਿਲੇ ਉਧਰ ਘਾਹ ਮੰਡੀ ਵਾਲੀ ਸਾਈਡ ਤੇ ਲੈ ਗਿਆ। ਲੜਕੀ ਨੇ ਫਿਰ ਇਹਨੂੰ ਕਿਹਾ ਵੀ ਤੁਸੀਂ ਕਿੱਧਰ ਲਈ ਜਾਂਦੇ ਹੋ? ਇਹ ਕਹਿੰਦਾ ਵੀ ਇੱਧਰ ਦੀ ਸ਼ਾਰਟ ਪੈਣਾ ਤੇ ਆਪਾਂ ਮਤਲਬ ਖਾਂਬੜਾ ਚਰਚ ਇੱਧਰ ਪਹੁੰਚ ਜਾਣਾ। ਫਿਰ ਇਹ ਮਤਲਬ ਇਹਨੇ ਕੀਤਾ ਗੱਦੋਵਾਲੀ ਵਾਲੀ ਸਾਈਡ ਤੇ ਤਰਾਣਾ ਪਿੰਡ ਦੇ ਲਾਗੇ ਇੱਕ ਬੇਬਾਦ ਜਗ੍ਹਾ ਸੀਗੀ, ਉੱਥੇ ਉਹਨੇ ਆਟੋ ਨੂੰ ਆਣ ਕੇ ਖੜਾ ਕਰ ਦਿੱਤਾ ਤੇ ਇੱਕ ਡਰਾਮਾ ਕੀਤਾ ਵੀ ਆਟੋ ਮੇਰਾ ਖਰਾਬ ਹੋ ਗਿਆ। ਔਰ ਲੜਕੀ ਦੀ ਉਹ ਪਿਛਲੀ ਸੀਟ ਦੇ ਉੱਤੇ ਬੇਬਾਦ ਜਗ੍ਹਾ ਸੀਗੀ, ਉੱਥੇ ਆਉਣ ਜਾਣ ਦਾ ਰਸਤਾ ਆਮ ਨਹੀਂ ਸੀਗਾ, ਧੁੰਦ ਪਈ ਹੋਈ ਸੀ ਉਸ ਦਿਨ। ਤੇ ਇਹਨੇ ਕੀ ਕੀਤਾ ਕਿ ਉਹ ਪਿੱਛੇ ਚਲਾ ਗਿਆ। ਜਦੋਂ ਪਿੱਛੇ ਚਲਾ ਗਿਆ ਤੇ ਇਹਨੇ ਲੜਕੀ ਦੇ ਨਾਲ ਜਿਹੜਾ ਰੇਪ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ ਤੇ ਲੜਕੀ ਨੇ ਇਹਦਾ ਵਿਰੋਧ ਕੀਤਾ ਤੇ ਇਹਨੇ ਉਹਦਾ ਜਿਹੜਾ ਸੰਘੀ ਸੀਗੀ ਉਹਦੇ ਤੇ ਹੱਥ ਰੱਖ ਦਿੱਤਾ ਤੇ ਲੜਕੀ ਉਸੇ ਆਟੋ ਦੇ ਵਿੱਚ ਹੀ ਮਰ ਗਈ, ਉਹਦੀ ਜੀਭ ਬਾਹਰ ਆ ਗਈ। ਫਿਰ ਇਹਨੇ ਉਹਨੂੰ ਲੜਕੀ ਨੂੰ ਉਤਾਰ ਕੇ ਤੇ ਇੱਕ ਸਾਈਡ ਦੇ ਉੱਤੇ ਮਤਲਬ ਜਿਹੜਾ ਹੈਗਾ ਥੋੜੀ ਨੀਵੀਂ ਜਗ੍ਹਾ ਦੇ ਉੱਤੇ ਇਹਨੇ ਕਰਨ ਤੋਂ ਬਾਅਦ ਫਿਰ ਇਹਨੇ ਆਲਾ ਦੁਆਲਾ ਦੇਖ ਕੇ ਤੇ ਉਹ ਉਹਦੇ ਨਾਲ ਮਰੀ ਹੋਏ ਦੇ ਨਾਲ ਫਿਰ ਇਹਨੇ ਜਿਹੜਾ ਹੈਗਾ ਆਪਣੀ ਇੱਛਾ ਪੂਰਤੀ ਕੀਤੀ, ਉਹਦੇ ਨਾਲ ਸੈਕਸ ਕੀਤਾ। ਉਸ ਤੋਂ ਬਾਅਦ ਇਹ ਉਹਨੂੰ ਛੱਡ ਕੇ ਤੇ ਵਾਪਸ ਆ ਗਿਆ। ਫਿਰ ਇਹਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀ ਉਸ ਦਿਨ। ਉਸ ਤੋਂ ਬਾਅਦ 2-3 ਘੰਟਿਆਂ ਦੇ ਬਾਅਦ ਫਿਰ ਇਹ ਉਸੇ ਜਗ੍ਹਾ ਉੱਤੇ ਗਿਆ, ਉਸੇ ਲੋਕੇਸ਼ਨ ਦੇ ਉੱਤੇ ਗਿਆ ਜਿੱਥੇ ਉਹ ਲੜਕੀ ਸ਼ਮਾ ਮਰੀ ਪਈ ਸੀਗੀ। ਫਿਰ ਇਹਨੇ ਜਾ ਕੇ ਉਹਦੇ ਨਾਲ 3 ਘੰਟਿਆਂ ਬਾਅਦ ਫਿਰ ਜਾ ਕੇ ਸੈਕਸ ਕਰਕੇ ਆਇਆ। ਉਸ ਤੋਂ ਬਾਅਦ ਫਿਰ ਕਿਸੇ ਅਣਜਾਣ ਵਿਅਕਤੀ ਨੇ ਜਦੋਂ ਦੇਖਿਆ ਵੀ ਇੱਥੇ ਲੜਕੀ ਦੀ ਲਾਸ਼ ਪਈ ਆ, ਉਹਨੇ ਫਿਰ ਇਤਲਾਹ ਕੀਤੀ। ਫਿਰ ਇਹ ਅਗਲੇ ਦਿਨ 26 ਤਰੀਕ ਨੂੰ ਪੁਲਿਸ ਨੇ ਆਪਣੀ ਐਕਸ਼ਨ ਚ ਆਈ ਪੁਲਿਸ। ਇਹਨਾਂ ਨੇ ਫਿਰ ਉਹ ਲੜਕੀ ਦਾ ਪਹਿਲੇ ਆਇਡੈਂਟੀਫਿਕੇਸ਼ਨ ਕੀਤੀ, ਉਹਦਾ ਮੋਬਾਈਲ ਸੀਗਾ ਲੜਕੀ ਦਾ, ਉਹਦਾ ਪਰਸ ਸੀਗਾ ਤੇ ਜਿਵੇਂ ਕੈਰੀ ਬੈਗ ਸੀਗਾ। ਉਸ ਤੋਂ ਫਿਰ ਉਹਦੇ ਘਰ ਦਾ ਸਾਰਾ, ਗੁਰਦਾਸਪੁਰ ਦੀ ਰਹਿਣ ਵਾਲੀ, ਉਹਦਾ ਐਡਰੈਸ ਵਗੈਰਾ ਕੱਢਿਆ, ਫਿਰ ਤਾਲਮੇਲ ਕੀਤਾ। ਫਿਰ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਰੂਟ ਪਲਾਨ ਹੋਇਆ, ਉਹਦੇ ਵਿੱਚ ਫਿਰ ਇਹ ਬੰਦਾ ਜਿਹੜਾ ਹੈਗਾ ਸਾਨੂੰ ਟਾਰਗੇਟ ਹੋ ਗਿਆ।
ਇਹਦੇ ਵਿੱਚ ਇਹ ਜਦੋਂ ਦੁਬਾਰਾ ਮੇਰੀ ਰਹਿਮਤ ਖੁਦਾ ਦੀ, ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ।
ਮਿਹਨਤ
ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।